ਘਰ ਦੀ ਹਾਲਤ ਵੀ ਬਹੁਤ ਨਾਜ਼ੁਕ ਆ। ਛੱਤਾਂ ਬਾਲਿਆਂ ਵਾਲੀਆਂ ਛੱਤਾਂ ਵਾ, ਕਿਸੇ ਵੇਲੇ ਵੀ ਡਿੱਗ ਸਕਦੀਆਂ ਵਾ। ਮਕਾਨ ਵੀ ਮਾੜਾ ਅਤੇ ਅੱਖਾਂ ਦੀ ਰੋਸ਼ਨੀ ਜਾਣ ਕਰਕੇ ਵਿਚਾਰੇ ਕੋਈ ਕਾਰੋਬਾਰ ਵੀ ਨਹੀਂ ਕਰ ਸਕਦੇ। ਅੱਖਾਂ ਦੀ ਰੋਸ਼ਨੀ ਕਿੰਨੇ ਚਿਰ ਤੋਂ ਤੁਹਾਡੀ ਗਈ ਆ?
ਇਹ ਹੋ ਹੀ ਗਏ ਸੋਲਾਂ ਸਤਾਰਾਂ ਸਾਲ ਜੀ।
ਇੱਕ ਮੁਸੀਬਤ ਨਹੀਂ ਹੈਗੀ, ਮੁਸੀਬਤਾਂ ਦੇ ਇਹਨਾਂ ਦੇ ਪਹਾੜ ਹੀ ਟੁੱਟੇ ਪਏ ਆ। ਜਿੱਦਾਂ ਬਾਰਿਸ਼ ਵਗੈਰਾ ਹੁੰਦੀ ਆ, ਫਿਰ ਉਸ ਤੋਂ ਉਦੋਂ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਬੜਾ ਔਖਾ ਜੀ, ਰਾਤ ਜਾਗ ਕੇ ਕ- ਕੱਢਣੀ ਪੈਂਦੀ ਆ।
ਦੋਵਾਂ ਜੀਆਂ ਦੀਆਂ ਅੱਖਾਂ ਵੀ ਖਰਾਬ ਔਰ ਤੀਜੀ ਬੇਟੀ ਆ, ਜਵਾਨ ਬੇਟੀ ਆ, ਬੇਟੀ ਦੇ ਵੀ ਚੂਲੇ ਦੇ ਵਿੱਚ ਸੱਟ ਲੱਗੀ ਆ ਵਿਚਾਰੀ ਦੇ।
ਸਕੂਲੇ ਜਾਂਦੀ ਸੀ ਤੇ ਉੱਥੇ ਖੇਡਦਿਆਂ ਨੇ ਲੜਕਿਆਂ ਨੇ ਧੱਕਾ ਦੇ ਦਿੱਤਾ ਤੇ ਸਕੂਲ ਤੋਂ ਚੂਲਾ ਜਿਹੜਾ ਡੈੱਡ ਹੋ ਗਿਆ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਅੱਜ ਇੱਕ ਅਜਿਹੇ ਅਭਾਗੇ ਪਰਿਵਾਰ ਵਿੱਚ ਆਏ ਆ ਜਿਹੜੇ ਕਿ ਦੋ ਸਕੇ ਭਰਾ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਚਲੀ ਗਈ ਆ, ਔਰ ਹੋਰ ਇਸ ਤੋਂ ਵੀ ਜ਼ਿਆਦਾ ਅੱਗੇ ਜਾਈਏ ਤਾਂ ਉਹਨਾਂ ਦੀ ਇੰਨੀ ਕਿਸਮਤ ਮਾੜੀ ਆ ਕਿ ਉਹਨਾਂ ਦੀਆਂ ਅ, ਪਤਨੀਆਂ ਦੀ ਜਿਹੜੀ ਨਿਗਾਹ ਉਹ ਵੀ ਚਲੀ ਗਈ ਆ। ਔਰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਜਿਹੜੇ ਬਜ਼ੁਰਗ ਸੀ ਉਹਨਾਂ ਦੀ ਨਿਗਾਹ ਵੀ ਜਿਹੜੀ ਆ ਬਹੁਤ ਜਲਦੀ ਚਲੀ ਗਈ ਸੀ। ਔਰ ਇਹਨਾਂ ਦੇ ਘਰ ਦੇ ਹਾਲਾਤ ਵੇਖੀਏ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ, ਇੱਕ ਵੱਡੇ ਭਰਾ ਦਾ ਘਰ ਆ ਸਾਹਮਣੇ। ਘਰ ਦੀ ਹਾਲਤ ਵੀ ਬਹੁਤ ਨਾਜ਼ੁਕ ਆ। ਛੱਤਾਂ ਬਾਲਿਆਂ ਵਾਲੀਆਂ ਛੱਤਾਂ ਵਾ, ਕਿਸੇ ਵੇਲੇ ਵੀ ਡਿੱਗ ਸਕਦੀਆਂ ਵਾ, ਕੋਈ ਵੀ ਨੁਕਸਾਨ ਹੋ ਸਕਦਾ। ਔਰ ਦੋ ਤਰ੍ਹਾਂ ਦੀ ਮਾਰ ਪੈ ਰਹੀ ਵਿਚਾਰਿਆਂ ਨੂੰ, ਇੱਕ ਤੇ ਕਾਰੋਬਾਰ ਨਹੀਂ ਕਰ ਸਕਦੇ, ਛੱਤਾਂ ਅ, ਮਕਾਨ ਵੀ ਮਾੜਾ ਅਤੇ ਅੱਖਾਂ ਦੀ ਰੋਸ਼ਨੀ ਜਾਣ ਕਰਕੇ ਵਿਚਾਰੇ ਕੋਈ ਕਾਰੋਬਾਰ ਵੀ ਨਹੀਂ ਕਰ ਸਕਦੇ। ਅਤੇ ਮਕਾਨ ਵੱਲੋਂ ਵੀ ਜੇ ਵੇਖ- ਵੇਖਿਆ ਜਾਵੇ ਤਾਂ ਮਕਾਨ ਵੀ ਵਿਚਾਰਿਆਂ ਦਾ ਪਤਾ ਨਹੀਂ ਕਦੋਂ ਇਹ ਢੱਟ ਸਕਦਾ ਵਾ। ਜਦੋਂ ਕਿਤੇ ਮੀਂਹ ਆਉਂਦਾ ਤਾਂ ਉਦੋਂ ਵਿਚਾਰੇ ਪਤਾ ਨਹੀਂ ਕਿਸ ਤਰ੍ਹਾਂ ਆਪਣਾ ਟਾਈਮ ਪਾਸ ਕਰਦੇ ਆ। ਅਤੇ ਦੂਜੇ ਬ੍ਰਦਰ ਹੈਗੇ ਉਹਨਾਂ ਦੇ ਛੋਟੇ ਬ੍ਰਦਰ ਜੋਧ ਸਿੰਘ, ਉਹਨਾਂ ਦਾ ਵੀ ਘਰ ਅਹ, ਦੇਖੋ, ਉਹਨਾਂ ਦੀ ਵੀ ਹਾਲਾਤ ਘਰ ਦੇ ਕਿੱਦਾਂ ਦੇ ਆ ਅਤੇ ਕਿਸ ਤਰ੍ਹਾਂ ਟਾਈਮ ਪਾਸ ਕਰਦੇ ਆ। ਇਹ ਸਾਰੀ ਗੱਲਬਾਤ ਆਪਾਂ ਇਹ ਦੋਵਾਂ ਭਰਾਵਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਜੋ ਵੀ ਇਹਨਾਂ ਦੇ ਨਾਲ ਇਹ ਇਹ ਵਾਪਰਿਆ ਵਾ, ਵੀ ਕਿਸ ਤਰ੍ਹਾਂ ਆਪਣਾ ਇਹ ਜੀਵਨ ਬਸਰ ਕਰ ਰਹੇ ਆ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਜੋਧਾ ਸਿੰਘ ਜੀ।
ਜੋਧਾ ਸਿੰਘ ਜੀ, ਇਹ ਅੱਖਾਂ ਦੀ ਰੋਸ਼ਨੀ ਕਿੰਨੇ ਚਿਰ ਤੋਂ ਤੁਹਾਡੀ ਗਈ ਆ?
ਇਹ ਹੋ ਹੀ ਗਏ ਸੋਲਾਂ ਸਤਾਰਾਂ ਸਾਲ ਜੀ।
ਨਹੀਂ, ਇਸ ਤੋਂ ਪਹਿਲਾਂ ਤੁਸੀਂ ਕੋਈ ਇਲਾਜ ਲੂਜ ਕਰਵਾਇਆ ਸੀ?
ਇਲਾਜ ਕਰਾਇਆ ਜੀ।
ਅੱਛਾ ਜੀ।
ਪਹਿਲਾਂ ਬਿਆਸ ਤੋਂ ਆਪਰੇਸ਼ਨ ਹੋਇਆ ਜੀ।
ਕਿੰਨਾ ਚਿਰ ਪਹਿਲਾਂ ਹੋਇਆ ਸੀ?
ਇਹ ਆਪਰੇਸ਼ਨ ਹੋਏ ਨੂੰ ਹੋ ਹੀ ਗਏ ਜੀ ਪੰਦਰਾਂ ਸੋਲਾਂ ਸਾਲ ਹੋ ਗਏ, ਪੰਦਰਾਂ ਕੁ।
ਤੇ ਕਿੰਨਾ ਚਿਰ ਰੋਸ਼ਨੀ ਤੁਹਾਡੀ ਸਹੀ ਰਹੀ ਆ?
ਉਹ ਤੋਂ ਬਾਅਦ ਬਿਆਸ ਤੋਂ ਬਾਅਦ ਜੀ ਪੀ ਜੀ ਆਈ ਤੋਂ ਫੇਰ ਦੋਹਰੇ ਆਪਰੇਸ਼ਨ ਹੋਇਆ ਜੀ।
ਅੱਛਾ ਜੀ।
ਉੱਥੋਂ ਮੁੜ ਕੇ ਜੀ ਟੂਬ ਪਈ ਹੈ ਜੀ, ਟੂਬ ਦਾ ਕਾਰਨ ਕਰਕੇ ਪਾਉਣੇ ਕਰਕੇ ਤੇਰਾਂ ਸਾਲ ਜਿਹੜੇ ਬਹੁਤ ਸੋਹਣੀ ਨਿਗਾਹ ਰਹੀ ਆ।
ਅੱਛਾ ਜੀ।
ਉਹਦਾ ਕਾਰਨ ਕਰਕੇ ਮੈਂ ਟੂਬ ਪਾਉਣੇ ਕਰਕੇ ਦਿਹਾੜੀ ਦਾ ਪਾ ਜਿਹੜਾ ਕਰਦਾ ਰਿਹਾ ਬਹੁਤ ਵਧੀਆ।
ਅੱਛਾ ਜੀ।
ਹਾਂਜੀ।
ਤੇਰਾਂ ਸਾਲ ਤੋਂ ਬਾਅਦ ਹੁਣ ਕਿੰਨਾ ਚਿਰ ਹੋ ਗਿਆ ਮਤਲਬ ਦੁਬਾਰਾ ਜਿਹੜੀ ਤੁਹਾਡੀ ਅੱਖ ਖਰਾਬ ਹੋਈ?
ਹੁਣ ਅੱਠ ਕੁ ਮਹੀਨੇ ਹੋ ਗਏ ਜੀ।
ਅੱਠ ਮਹੀਨੇ ਹੋ ਗਏ ਆ।
ਹਾਂਜੀ।
ਤੇ ਹੁਣ ਫਿਰ ਤੁਸੀਂ ਆਪਣਾ ਕੋਈ ਕੰਮ ਧੰਦਾ ਵੀ ਨਹੀਂ ਕਰ ਸਕਦੇ ਹੋਣੇ?
ਨਹੀਂ ਜੀ, ਹੁਣ ਤਾਂ ਬਿਲਕੁਲ ਡੈੱਡ ਹੋ ਗਿਆ, ਬਾਹਰ ਅੰਦਰ ਹੀ ਫੜ ਕੇ ਖੜਦੇ।
ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਬਹੁਤ ਔਖਾ ਹੋਇਆ ਜੀ।
ਇਹ ਦੇਖੋ, ਇਹ ਨਿਗਾਹ ਜਾਣ ਕਰਕੇ ਤੁਹਾਡੇ ਮਤਲਬ ਜਿਹੜੇ ਘਰ ਦੇ ਹਾਲਾਤ ਜਿਹੜੇ ਖਰਾਬ ਹੋ ਗਏ ਆ।
ਬਹੁਤ ਜ਼ਿਆਦਾ ਵਿਗੜ ਗਏ ਜੀ।
ਔਰ ਅ, ਦੇਖਿਆ ਗਿਆ ਤੁਹਾਡਾ ਹੀ ਨਾ ਕਮਰਾ ਵੀ ਦੇਖਿਆ, ਉਹ ਕਮਰੇ ਦੇ ਹਾਲਾਤ ਵੀ ਬੜੇ ਮਾੜੇ ਆ।
ਹਾਂਜੀ। ਹਾਂਜੀ ਹਾਂਜੀ, ਕਮਰਾ ਡਿੱਗਣੇ ਵਾਲਾ ਜੀ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ।
ਜਦੋਂ ਫਿਰ ਕਿੱਦਾਂ ਬਾਰਿਸ਼ ਵਗੈਰਾ ਹੁੰਦੀ ਆ, ਫਿਰ ਉਸ ਤੋਂ ਉਦੋਂ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਬੜਾ ਔਖਾ ਜੀ, ਰਾਤ ਜਾਗ ਕੇ ਕ- ਕੱਢਣੀ ਪੈਂਦੀ ਆ। ਬੱਚੇ ਜਿਹੜਾ ਲੀੜਾ ਲੂੜਾ ਉੱਤੇ ਲਿਆ ਹੁੰਦਾ ਉਹ ਵੀ ਭਿੱਜ ਭੁੱਜ ਜਾਂਦੇ ਅਤੇ ਇੱਕ ਮੰਜੇ 'ਤੇ ਇਕੱਠੇ ਇਕੁੱਠੇ ਹੋ ਕੇ ਰਾਤ ਬੈਠੇ ਰਹੀਦਾ ਜੀ, ਕੀ ਕਰਨ ਲੈਣਾ।
ਕੌਣ ਕੌਣ ਤੁਹਾਡੇ ਪਰਿਵਾਰ ਦੇ ਵਿੱਚ?
ਅਸੀਂ ਪੰਜ ਜੀ ਹਾਂ ਜੀ।
ਅੱਛਾ ਜੀ, ਕੌਣ ਕੌਣ?
ਇੱਕ ਮੇਰੇ ਘਰ ਦੇ ਆ, ਬੇਟਾ ਅਤੇ ਬੇਟੀ ਅਤੇ ਮਾਤਾ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਅਹ, ਜਿਹੜੇ ਘਰ ਦੇ ਤੁਹਾਡੇ ਮਿਸਿਜ, ਉਹਨਾਂ ਦੀਆਂ ਅੱਖਾਂ ਦੀ ਕਿਸ ਤਰ੍ਹਾਂ, ਠੀਕ ਹੈ ਉਹਨਾਂ ਦੀਆਂ?
ਨਹੀਂ ਜੀ, ਉਹਨੂੰ ਵੀ ਸਾਲ ਹੋ ਗਿਆ ਜੀ। ਇੱਥੋਂ ਬਿਆਸ ਤੋਂ ਚੈੱਕ ਕਰਾਇਆ ਤਾਂ ਉਹਨਾਂ ਨੇ ਕਿਹਾ ਵੀ ਚਿੱਟਾ ਆ ਗਿਆ ਵਾ ਬਹੁਤ ਜ਼ਿਆਦਾ, ਦੋਵਾਂ ਇੱਕ ਅੱਖ 'ਚ ਜ਼ਿਆਦਾ ਵਾ ਅਤੇ ਇੱਕ 'ਚ ਘੱਟ ਆ ਅਤੇ ਇਹਦਾ ਆਪਰੇਸ਼ਨ ਹੋਣਾ ਜੀ।
ਅੱਛਾ ਜੀ।
ਮੁੜ ਕੇ ਆਪਰੇਸ਼ਨ ਦੀ ਡੇਟ ਉਹਨਾਂ ਦਿੱਤੀ ਵਾ, ਚਿਰ ਪੰਜ ਛੇ ਮਹੀਨੇ ਹੋ ਗਏ ਆ।
ਠੀਕ ਹੈ ਜੀ।
ਹਾਂਜੀ।
ਤੁਹਾਡੀ ਬੇਟੀ ਨੂੰ ਵੀ ਕੋਈ ਪ੍ਰੋਬਲਮ ਹੈਗੀ ਆ?
ਹਾਂਜੀ, ਉਹਨਾਂ ਨੂੰ ਪ੍ਰੋਬਲਮ ਹੈ ਜੀ। ਉਹਨਾਂ ਨੂੰ ਵੀ ਦਸ ਕੁ ਸਾਲ ਹੋ ਗਿਆ, ਸਕੂਲੇ ਜਾਂਦੀ ਸੀ ਅਤੇ ਉੱਥੇ ਖੇਡਦਿਆਂ ਨੇ ਲੜਕਿਆਂ ਨੇ ਧੱਕਾ ਦੇ ਦਿੱਤਾ ਅਤੇ ਸਕੂਲ ਤੋਂ ਚੂਲਾ ਜਿਹੜਾ ਡੈੱਡ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਉਹ ਫਿਰ ਕੀ ਦੱਸਿਆ ਉਹਦੇ ਅਹ, ਚੂਲੇ ਬਾਰੇ ਬੇਟੇ ਕੀ ਦੱਸਿਆ ਬੇਟੀ ਦੇ ਡਾਕਟਰਾਂ ਨੇ?
ਉਹ ਜੀ ਬਿਆਸ ਤੋਂ ਆਪਰੇਸ਼ਨ ਹੋਇਆ, ਪਰ ਆਪਰੇਸ਼ਨ ਨਾਲ ਕੋਈ ਜ਼ਿਆਦਾ ਜਿੱਦਾਂ ਸੈੱਟ ਨਹੀਂ ਹੋਇਆ ਅਤੇ ਬਹਿਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਉਹਨੂੰ, ਲੈਟਰਿੰਗ ਬਾਥਰੂਮ ਕਰਨਾ ਬਹੁਤ ਔਖਾ ਜੀ।
ਅੱਛਾ ਜੀ।
ਹਾਂਜੀ।
ਕੀ ਮਤਲਬ ਡਾਕਟਰਾਂ ਨੇ ਕਿਹਾ ਦ- ਦੁਬਾਰਾ ਆਪਰੇਸ਼ਨ ਹੋਊਗਾ?
ਹਾਂਜੀ, ਉਹਨਾਂ ਨੇ ਕਿਹਾ ਸੀ ਵੀ ਜਦੋਂ ਵੱਡੀ ਅਠਾਰਾਂ ਸਾਲ ਦੀ ਹੋ ਗਈ ਫਿਰ ਦੁਬਾਰਾ ਆਪਰੇਸ਼ਨ ਹੋਊਗਾ ਇਹਦਾ।
ਅੱਛਾ ਜੀ। ਕਿੰਨੇ ਸਾਲ ਦੀ ਹੋ ਗਈ ਹੁਣ?
ਪਲੇਟ ਪਾਈ ਆ, ਵਿੱਚ ਪੇਚ ਵੀ ਦੋ ਹੈਗੇ ਆ ਜੀ, ਰੜਕਦੇ ਆ ਜਿਹੜੇ ਬਹੁਤ।
ਬੇਟੀ ਕਿੰਨੇ ਸਾਲਾਂ ਦੀ ਹੋ ਗਈ ਹੁਣ?
ਬੇਟੀ ਅਠਾਰਾਂ ਉੱਨੀ ਸਾਲ ਦੀ ਹੋਈ ਗਈ ਜੀ।
ਅੱਛਾ ਜੀ। ਤੇ ਉਹ ਫਿਰ ਕਿੰਨਾ ਕੁ ਖਰਚਾ ਦੱਸਿਆ ਡਾਕਟਰਾਂ ਨੇ
ਇਹ ਲੱਗ ਹੀ ਜਾਣਾ ਜੀ, ਲੱਖ ਡੇਢ ਲੱਖ ਰੁਪਈਆ ਲੱਗੂਗਾ ਜੀ।
ਬੇਟੀ ਤੇ?
ਹਾਂਜੀ।
ਔਰ ਤੁਹਾਡੀ ਜਿਹੜੀ ਅੱਖਾਂ ਦੀ ਜਿਹੜੀ ਇਹਨਾਂ ਨੇ ਕਿਹਾ ਦੁਬਾਰਾ ਆਪਰੇਸ਼ਨ ਹੋਊਗਾ ਜਾਂ ਟਿਊਬ ਵਗੈਰਾ ਪਊਗੀ, ਉਹਦਾ ਕਿੰਨਾ ਖਰਚਾ ਦੱਸਿਆ?
ਇਹ ਜੀ ਪੀ ਜੀ ਆਈ ਦੇ ਖਰਚਾ ਬਹੁਤ ਹੈ ਜੀ। ਉੱਥੇ ਟੂਬ ਜਿਹੜੀ ਉਦੋਂ ਪਹਿਲਾਂ ਹੀ ਅਠਾਰਾਂ ਸਾਲ ਪਹਿਲਾਂ ਜਦੋਂ ਪਵਾਈ ਆ, ਪੰਦਰਾਂ ਸੋਲਾਂ ਸਾਲ ਉਹ ਚੱਲੇ ਆ, ਉਦੋਂ ਹੀ ਵੀਹ ਹਜ਼ਾਰ ਦੀ ਆਂਦੇ ਸੀ, ਹੁਣ ਤਾਂ ਬਹੁਤ ਰੇਟ ਉਹਦਾ ਹੋ ਗਿਆ ਜੀ, ਮਹਿੰਗਾਈ ਬਹੁਤ ਹੋ ਗਈ ਹੈ ਅਤੇ ਹੁਣ ਤਾਂ ਤੇਰਾਂ ਚੌਦਾਂ ਸਾਲ ਹੋ ਗਏ ਟੂਬ ਪਵਾਈ ਨੂੰ।
ਅੱਛਾ ਜੀ। ਇਹ ਹੁਣ ਕਿੰਨਾ ਖਰਚਾ ਦੱਸਦੇ ਆ ਲਗਭਗ?
ਉਦੋਂ ਹੀ ਲੱਖ ਰੁਪਈਆ ਤਾਂ ਉਦੋਂ ਲੱਗ ਗਿਆ, ਹੁਣ ਡੇਢ ਦੋ ਲੱਖ ਰੁਪਈਆ ਲੱਗੂਗਾ ਜੀ।
ਬੱਲੇ।
ਹਾਂਜੀ।
ਫਿਰ ਕੀ ਮੰਗ ਕਰਦੇ ਤੁਸੀਂ ਸਮਾਜ ਸੇਵੀ ਸੰਸਥਾਵਾਂ ਕੋਲੋਂ ਜਾਂ ਸਰਕਾਰ ਕੋਲੋਂ?
ਅਸੀਂ ਮੰਗ ਇਹੋ ਕਰਦੇ ਹਾਂ ਜੀ ਵੀ ਐਨ ਆਰ I ਵੀਰਾਂ ਨੂੰ, ਪਿੰਡ ਵਾਸੀਆਂ ਨੂੰ, ਹਰ ਇੱਕ ਵੀਰ ਨੂੰ ਬੇਨਤੀ ਇਹੋ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਅਤੇ ਮੇਰੀ ਜਿਹੜੀ ਟੂਬ ਚੇਂਜ ਹੋ ਜੇ, ਇੱਥੇ ਪੀ ਜੀ ਆਈ ਤੋਂ ਇਲਾਜ ਹੋ ਜੇ ਅਤੇ ਚਲੋ ਮੈਂ ਆਪਣਾ ਬੱਚਿਆਂ 'ਚ ਤੁਰਿਆ ਫਿਰਾਂ ਜੀ ਮਾੜਾ ਮੋਟਾ।
ਠੀਕ ਹੈ ਜੀ। ਇਹ ਮੇਰੇ ਕੋਲ ਇਹਨਾਂ ਦੇ ਮਿਸਿਜ ਵੀ ਹੈਗੇ ਆ, ਮਾੜਾ ਜਿਹਾ ਸਾਈਡ 'ਤੇ ਹੋ ਬਾਈ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਨਿਰਮਲ ਕੌਰ।
ਤੁਹਾਡੀ ਨਿਗਾਹ ਕਦੋਂ ਦੀ ਖਰਾਬ ਹੋਈ ਹੈ?
ਸਾਲ ਹੋ ਗਿਆ ਮੈਂ।
ਅੱਛਾ, ਉਸ ਤੋਂ ਪਹਿਲਾਂ ਸਹੀ ਸੀ?
ਹਾਂਜੀ।
ਔਰ ਇਹ ਜੇਕਰ ਆਪਣਾ ਘਰ ਦੇ ਗੁਜ਼ਾਰੇ ਦੀ ਗੱਲ ਕਰੀਏ ਕਿ ਤੁਹਾਡੇ ਜਿਹੜੇ ਪਤੀ ਆ ਉਹਨਾਂ ਦੀ ਨਿਗਾਹ ਵੀ ਖਰਾਬ ਹੋ ਗਈ ਔਰ ਹੁਣ ਅ, ਤੁਹਾਡੀ ਵੀ ਹੋ ਗਈ ਸਾਲ ਭਰ ਤੋਂ, ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਘਰ ਦਾ?
ਹਾਂਜੀ। ਦਿਹਾੜੀ ਧੱਪਾ ਪਹਿਲਾਂ ਕਰਦੀ ਹਾਂ ਤੇ ਉਦੋਂ ਬੱਚੇ ਪਾਲੇ ਸੀ। ਹੁਣ ਬੇਟਾ ਵਾ, ਦਿਹਾੜੀ ਦਿਹੂੜੀ ਕਰਕੇ ਵਿਚਾਰਾ ਲਿਆਉਂਦਾ।
ਹਾਂਜੀ,
ਹੁਣ
ਮਤਲਬ ਕੋਈ ਪੱਕਾ ਬਿਜ਼ਨਸ ਨਹੀਂ ਬੇਟੇ ਦਾ ਵੀ ਦਿਹਾੜੀ ਦਿਹੂੜੀ ਕਰਦਾ?
ਹਾਂਜੀ, ਨਹੀਂ।
ਦਿਹਾੜੀ ਦਾ ਤਾਂ ਹੁੰਦਾ ਨਾ ਵੀ ਦਿਹਾੜੀ ਮਿਲ ਗਈ ਮਿਲ ਗਈ, ਨਾ ਮਿਲੀ ਤਾਂ ਭਾਵੇਂ ਕਈ ਦਿਨ ਨਾ ਵੀ ਮਿਲੇ, ਫਿਰ ਇਸ ਤਰ੍ਹਾਂ।
ਹਾਂਜੀ। ਹਾਂਜੀ, ਦੋ ਦਿਨ ਹੋ ਗਏ ਭਾਜੀ ਵਿਹਲੇ ਨੂੰ ਹੁਣ।
ਹਾਂਜੀ,
ਹਾਂਜੀ।
ਅਤੇ ਕਿਸ ਤਰ੍ਹਾਂ ਫਿਰ ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਆ ਵੀ ਇਹਨਾਂ ਦੀ ਨਿਗਾਹ ਬਣ ਜੇ ਤੇ ਚਲੋ ਆਪਣੇ ਜੀਆਂ 'ਚ ਰਾਜੀ ਰਵੇ ਤੇ ਦਿਹਾੜੀ ਧੱਪਾ ਕਰਨ ਆਪਣਾ।
ਠੀਕ ਹੈ ਜੀ।
ਹਾਂਜੀ।
ਦੇਖੋ ਜੀ, ਇਹ ਸਨ ਅ, ਜੋਧ ਸਿੰਘ ਦੇ ਧਰਮ ਪਤਨੀ ਨਿਰਮਲ ਕੌਰ ਜੀ, ਔਰ ਇਹਨਾਂ ਨੇ ਦੱਸਿਆ ਕਿ ਇੱਕ ਮੁਸੀਬਤ ਨਹੀਂ ਹੈਗੀ, ਮੁਸੀਬਤਾਂ ਦੇ ਇਹਨਾਂ ਦੇ ਪਹਾੜ ਹੀ ਟੁੱਟੇ ਪਏ ਆ। ਘਰ ਬਾਹਰ ਦਾ ਵੀ ਤੁਹਾਨੂੰ ਦਿਖਾਇਆ ਗਿਆ ਕਿ ਘਰ ਬਾਹਰ ਵੱਲੋਂ ਵੀ ਬਹੁਤ ਮ- ਮਾੜੇ ਹਾਲਾਤ ਆ ਘਰ ਦੇ ਵੀ, ਔਰ ਦੋਵਾਂ ਜੀਆਂ ਦੀਆਂ ਅੱਖਾਂ ਵੀ ਖਰਾਬ, ਔਰ ਤੀਜੀ ਬੇਟੀ ਆ, ਜਵਾਨ ਬੇਟੀ ਆ, ਬੇਟੀ ਦੇ ਵੀ ਚੂਲੇ ਦੇ ਵਿੱਚ ਸੱਟ ਲੱਗੀ ਆ ਵਿਚਾਰੀ ਦੇ, ਉਹਨੂੰ ਵੀ ਲਗਭਗ ਕਾਫੀ ਸਮਾਂ ਹੋ ਗਿਆ ਵਾ, ਔਰ ਡਾਕਟਰਾਂ ਨੇ ਉਹਨਾਂ ਦਾ ਵੀ ਹੁਣ ਲੱਖ ਡੇਢ ਲੱਖ ਦਾ ਖਰਚਾ ਦੱਸਿਆ ਵਾ। ਇਹ ਤੇ ਹੁਣ ਪਰਮਾਤਮਾ ਹੀ ਆ ਜੋ ਵੀ ਕਰੇ। ਬਾਕੀ ਇਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਅੱਗੇ ਅਪੀਲ ਕੀਤੀ ਆ ਵੀ ਇਹਨਾਂ ਦਾ ਜਿੰਨੀ ਵੀ ਹੈਲਪ ਹੋ ਸਕੇ ਕੀਤੀ ਜਾਵੇ। ਜੋਧ ਸਿੰਘ ਦੇ ਵੱਡੇ ਭਰਾ ਵੀ ਮੇਰੇ ਕੋਲ ਮੌਜੂਦ ਆ, ਵੀਰ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਤੁਹਾਡੀ ਨਿਗਾਹ ਕਿੰਨੇ ਚਿਰ ਤੋਂ ਖਰਾਬ ਆ?
ਸਾਡੀ ਹੋ ਗਏ ਜੀ ਪੰਦਰਾਂ ਵੀਹ ਸਾਲ ਹੀ ਹੋ ਗਏ ਆ ਜੀ।
ਪੰਦਰਾਂ ਵੀਹ ਸਾਲ ਤੋਂ ਖਰਾਬ ਆ।
ਹਾਂ ਹਾਂਜੀ।
ਕਿਸ ਤਰ੍ਹਾਂ ਫਿਰ ਤੁਸੀਂ ਕਿੱਦਾਂ ਟਾਈਮ ਪਾਸ ਕਰਦੇ?
ਇੱਕ ਅੱਖ ਨਾਲ ਹੀ ਤੁਰੇ ਫਿਰਦੇ ਜੀ ਭਾਜੀ। ਹਾਂਜੀ।
ਨਹੀਂ ਕੋਈ ਕੰਮ ਧੰਦਾ ਕਰ ਲੈਂਦੇ ਜੇ?
ਕੰਮ ਧੰਦਾ ਨਹੀਂ ਹੁੰਦਾ ਜੀ, ਇੱਦਾਂ ਹੀ ਆ, ਕਦੀ ਕਿਸੇ ਕੋਲ ਮੰਗ ਲਈਦੇ, ਕਦੀ ਕਿਸੇ ਕੋਲ ਮੰਗ ਲਈਦੇ।
ਕੌਣ ਕੌਣ ਤੁਹਾਡੇ ਪਰਿਵਾਰ ਵਿੱਚ?
ਪਰਿਵਾਰ 'ਚ ਕੋਈ ਹੈ, ਬੇਟਾ ਨਾ ਬੇਟੀ ਹੈਗੀ ਹੈ।
ਦੋਵੇਂ ਜੀ ਜੇ?
ਹਾਂ, ਦੋਵੇਂ ਜੀ ਆ।
ਅੱਛਾ, ਤੇ ਘਰਦਿਆਂ ਦੀ ਨਿਗਾਹ ਕਿਸ ਤਰ੍ਹਾਂ ਹੈ?
ਹਾਂਜੀ। ਘਰਦਿਆਂ ਦੀ ਵੀ ਘੱਟ ਆ ਜੀ।
ਠੀਕ ਹੈ, ਮਤਲਬ
ਉਹਨਾਂ ਦਾ ਹੱਥ ਖਰਾਬ ਹੋਇਆ, ਇੱਦਾਂ ਹੋਇਆ, ਹੱਥ ਖਰਾਬ ਹੋਏ ਆ। ਹਾਂਜੀ।
ਬੱਚਾ ਫਿਰ ਤੁਹਾਡੇ ਬੱਚਾ ਹੋਇਆ ਨਹੀਂ ਕੋਈ ਜਾਂ ਕੀ ਗੱਲ ਹੋਈ?
ਨਹੀਂ ਨਹੀਂ ਹੋਇਆ ਨਹੀਂ ਜੀ।
ਅੱਛਾ, ਜੋ ਮਤਲਬ ਸ਼ੁਰੂ ਤੋਂ ਤੁਹਾਡੇ ਬੱਚਾ ਹੋਇਆ ਹੀ ਨਹੀਂ, ਤੇ ਫਿਰ ਇਸ ਤਰ੍ਹਾਂ ਹੀ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਹਾਂ ਹਾਂਜੀ।
ਬੜਾ ਔਖਾ ਵਾ।
ਇਸ ਤਰ੍ਹਾਂ ਟਾਈਮ ਪਾਸ ਹੀ ਹੋਣ ਡਿਆ ਮਾੜਾ ਮੋਟਾ ਜੀ। ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਨੇ ਵੀ ਚਲੋ ਮਾਲਕ ਕਿਰਪਾ ਕਰੇ, ਚਲੋ ਕੋਈ ਨਾ ਕੋਈ ਮਦਦ ਹੋ ਜੇ ਤੇ ਚਲੋ ਵਧੀਆ। ਹਾਂਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਇਹਨਾਂ ਦੇ ਪਤਨੀ ਅਹ ਵੀਰ ਸਿੰਘ ਦੀ ਪਤਨੀ ਮੇਰੇ ਕੋਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਅਮਰਜੀਤ।
ਭੈਣ ਜੀ, ਤੁਹਾਡੀ ਵੀ ਨਿਗਾਹ ਖਰਾਬ ਆ?
ਹਾਂਜੀ, ਮੇਰੀ ਵੀ ਨਿਗਾਹ ਖਰਾਬ।
ਤੁਹਾਡੇ ਕਿੰਨਾ ਚਿਰ ਹੋ ਗਿਆ?
ਹੋ ਗਏ ਪੰਜ ਛੇ ਸਾਲ।
ਅੱਛਾ ਜੀ, ਫਿਰ ਕਿੱਦਾਂ ਚ- ਚਲਾਉਂਦੇ ਘਰ ਤੁਸੀਂ?
ਇੱਦਾਂ ਟਾਈਮ ਪਾਸ ਹੀ, ਕਦੀ ਕਿਸੇ ਕੋਲ ਮੰਗ ਲਈਦਾ, ਕਦੀ ਕਿਸੇ ਕੋਲ।
ਹੂੰ।
ਤੇ ਵੇਖੋ ਜੀ, ਇਹਨਾਂ ਇਹ ਜਿਹੜੇ ਦੋਵੇਂ ਜੀ ਆ, ਪਹਿਲਾਂ ਤਾਂ ਆਪਾਂ ਗੱਲ ਕੀਤੀ ਸੀ ਜੋਧ ਸਿੰਘ ਜੀ ਨਾਲ, ਉਹਨਾਂ ਉਹ ਵੀ ਦੋਵੇਂ ਪਤੀ ਪਤਨੀ ਆ ਔਰ ਉਹਨਾਂ ਦੀ ਨਿਗਾਹ ਵੀ ਦੋਵਾਂ ਦੀ ਖਰਾਬ ਆ, ਔਰ ਇਹ ਉਹਨਾਂ ਦੇ ਵੱਡੇ ਬ੍ਰਦਰ ਆ ਵੀਰ ਸਿੰਘ ਜੀ, ਉਹਨਾਂ ਦੀ ਪਤਨੀ, ਇਹਨਾਂ ਦੀ ਨਿਗਾਹ ਵੀ ਖਰਾਬ ਆ। ਕਿੱਡਾ ਇਹਨਾਂ 'ਤੇ ਕੁਦਰਤ ਕਹਿਰਵਾਨ ਹੋਈ ਆ। ਇਹਨਾਂ ਦੇ ਬਜ਼ੁਰਗ ਹੀ ਜਿਹੜੇ ਇਹਨਾਂ ਦੇ ਪਿਤਾ ਜੀ ਸੀ, ਉਹਨਾਂ ਦੀ ਨਿਗਾਹ ਵੀ ਕਹਿੰਦੇ ਵੀ ਥੋੜ੍ਹੇ ਸਮੇਂ 'ਚ ਉਹਨਾਂ ਦੀ ਨਿਗਾਹ ਵੀ ਜਿਹੜੀ ਬੰਦ ਹੋ ਗਈ ਸੀ। ਸਾਡੇ ਕੋਲ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹਨਾਂ ਦੇ ਘਰ ਦੇ ਹਾਲਾਤ ਚੱਲਦੇ, ਕਿੱਦਾਂ ਟਾਈਮ ਪਾਸ ਕਰਦੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰਮਲਜੀਤ ਸਿੰਘ ਜੀ।
ਇਹ ਨਿਰਮਲਜੀਤ ਸਿੰਘ ਜੀ, ਕਿਸ ਤਰ੍ਹਾਂ ਦੇ ਹਾਲਾਤ ਇਹਨਾਂ ਦੇ ਘਰ ਦੇ?
ਹਾਲਾਤ ਇਹਨਾਂ ਦੇ ਜੀ ਬਹੁਤ ਹੀ ਨਾਜ਼ੁਕ ਨੇ। ਜਿਵੇਂ ਕਿ ਅਸੀਂ ਦੇਖਦੇ ਆਉਂਦੇ ਹਾਂ ਪਿਛਲੇ, ਜਿਵੇਂ ਜਿਵੇਂ ਇਹਨਾਂ ਦੀ ਨਿਗਾਹ ਖਰਾਬ ਹੁੰਦੀ ਗਈ, ਉੱਦਾਂ ਉੱਦਾਂ ਇਹਨਾਂ ਦੇ ਘਰ ਦੇ ਵਿੱਚ ਡਾਊਨਫਾਲ ਆਉਂਦਾ ਗਿਆ। ਪਹਿਲਾਂ ਬਹੁਤ ਵਧੀਆ ਹੱਸਦਾ ਖੇਡਦਾ ਪਰਿਵਾਰ ਸੀ, ਜਿਵੇਂ ਜਿਵੇਂ ਨਿਗਾਹ ਦੇ ਵਿੱਚ ਡਾਊਨਫਾਲ ਆਉਂਦਾ ਗਿਆ ਤਾਂ ਉੱਦਾਂ ਉੱਦਾਂ ਹੀ ਇਹਨਾਂ ਦੀ ਜਿਹੜੀ ਸਥਿਤੀ ਨਾਜ਼ੁਕ ਹੁੰਦੀ ਗਈ ਜੀ।
ਠੀਕ ਹੈ ਜੀ। ਕਿੱਡਾ ਕੁ ਪਿੰਡ ਆਪਣਾ ਜਿਹੜਾ, ਜੇ ਆਪਾਂ ਇਹ ਪਿੰਡ ਜੋਧਾ ਨਗਰੀ ਦੀ ਗੱਲ ਕਰੀਏ, ਕਿੱਡਾ ਕੁ ਪਿੰਡ ਆ?
ਪਿੰਡ ਜੀ ਸਾਡਾ ਹੈਗਾ ਵਾ ਕੋਈ ਚੌਦਾਂ ਕੁ ਸੌ ਦੇ ਲਾਗੇ ਬੰਨੇ ਵੋਟ ਹੈ ਸਾਡੇ ਪਿੰਡ ਦੀ।
ਅੱਛਾ ਜੀ।
ਹਾਂਜੀ।
ਅਤੇ ਇੱਥੇ ਕਾਫੀ ਪਰਿਵਾਰ ਸਹਿੰਦੇ ਵੀ ਹੋਣਗੇ ਜਿਹੜੇ ਕਿ ਕਾਫੀ ਜਿਹਨੂੰ ਆਪਾਂ ਅਮੀਰ ਤਾਂ ਕਹਿ ਸਕਦੇ ਹੋਣਗੇ ਕਾਫੀ। ਕੀ ਗੱਲ, ਪਿੰਡ ਵਾਲੇ ਨਹੀਂ ਮਦਦ ਕਰਦੇ ਕੋਈ?
ਪਿੰਡ ਵਾਲੇ ਦੇਖੋ ਜੀ, ਪਿੰਡ ਵਾਲੇ ਜਿਵੇਂ ਜਿਵੇਂ ਜਿਨ੍ਹਾਂ ਨੂੰ ਪਤਾ ਆ, ਸਭ ਜੋ ਸਰਦਾ ਬਣਦਾ ਵਾ ਆਪਣੀ ਮਦਦ ਕਰਦੇ ਆ। ਅੱਜ ਕੋਈ ਆਂਢ ਗੁਆਂਢ ਆ, ਜੋ ਵੀ ਆ, ਸਾਰੇ ਆਪਣੀ ਜੋ ਸਰਦਾ ਬਣਦਾ ਸਾਰੀ ਮਦਦ ਕਰਦੇ ਆ ਜੀ।
ਠੀਕ ਹੈ।
ਹਾਂਜੀ।
ਔਰ ਬੜਾ ਮਤਲਬ ਵੱਡਾ ਖਰਚਾ ਵਾ, ਹੈ ਨਾ? ਥੋ ਥੋੜ੍ਹੇ ਬਹੁਤੇ ਖਰਚੇ ਦੀ ਗੱਲ ਹੋਵੇ, ਉਹ ਤਾਂ ਚਲੋ ਆਂਢੀ ਗੁਆਂਢੀ ਵੀ ਕਰ ਦਿੰਦੇ ਆ ਜਾਂ ਪਿੰਡ ਵਾਲੇ ਵੀ ਕਰਦੇ, ਇਹ ਕੋਈ ਬਹੁਤ ਵੱਡਾ ਖਰਚਾ ਵਾ। ਇਹਦੇ ਵਾਸਤੇ ਤਾਂ ਫਿਰ ਕੋਈ ਸਮਾਜ ਸੇਵੀ ਸੰਸਥਾਵਾਂ ਅੱਗੇ ਕੀ ਤੁਸੀਂ ਕਹੋਗੇ?
ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿੰਨੀਆਂ ਵੀ ਐਨ ਜੀ ਓ ਸਾਡੇ ਪੰਜਾਬ ਜਾਂ ਇੰਡੀਆ ਲੈਵਲ ਦੇ ਵਿੱਚ ਨੇ, ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿਹੜੇ ਆ ਮਦਦ ਕੀਤੀ ਜਾਵੇ, ਤਾਂ ਜੋ ਇਹ ਪਹਿਲਾਂ ਵਾਂਗ ਹੀ ਹੱਸਦਾ ਖੇਡਦਾ ਪਰਿਵਾਰ ਜਿਹੜਾ ਦੁਬਾਰਾ ਆਪਾਂ ਵੇਖ ਸਕੀਏ ਜੀ।
ਧੰਨਵਾਦ ਜੀ। ਇਹ ਸਨ ਗੁਆਂਢੀ ਜਿਹੜੇ ਕਿ ਜਿਨ੍ਹਾਂ ਨੇ ਦੱਸਿਆ ਕਿ ਕਰਦੇ ਆ ਹੈਲਪ ਵਿਚਾਰੇ ਜਿੰਨੇ ਜੋਗੀ ਹੈਗੀ ਹੈ, ਜਿੰਨੇ ਜੋਗੇ ਹੈਗਾ ਹਰ ਕੋਈ ਕਰਦਾ ਵਾ, ਪਰ ਇਹਨਾਂ ਦਾ ਨਾ ਜ਼ਿਆਦਾ ਬਹੁਤ ਜ਼ਿਆਦਾ ਖਰਚੇ ਵਾਲਾ ਕੰਮ ਹੈ, ਇਸ ਕਰਕੇ ਕੋਈ ਇੰਨਾ ਖਰਚਾ ਨਹੀਂ ਕਰ ਸਕਦਾ। ਇਹ ਤਾਂ ਕੋਈ ਸੰਸਥਾਵਾਂ ਹੀ ਆ ਰਲ ਮਿਲ ਕੇ ਵਿਚਾਰਿਆਂ ਦਾ ਕੋਈ ਨਾ ਕੋਈ ਸੋਚਣ 'ਤੇ ਇਹਨਾਂ ਦਾ ਮਸਲਾ ਹੱਲ ਹੋ ਸਕਦਾ ਵਾ। ਜੋਧ ਸਿੰਘ ਜੀ ਦੀ ਬੇਟੀ ਵੀ ਮੇਰੇ ਕੋਲ ਮੌਜੂਦ ਆ, ਜਿਨ੍ਹਾਂ ਦੇ ਕਿ ਚੂਲੇ ਦੇ ਵਿੱਚ ਨੁਕਸ ਹੈ। ਹੁਣੇ ਜੋਧ ਸਿੰਘ ਜੀ ਨੇ ਦੱਸਿਆ ਇਹਨਾਂ ਬਾਰੇ ਵੀ ਕਿ ਇਹਨਾਂ ਦੇ ਚੂਲੇ ਵਿੱਚ ਪ੍ਰੋਬਲਮ ਆ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਕੋਮਲਪ੍ਰੀਤ।
ਕੋਮਲ ਕੋਮਲਜੀਤ ਜੀ, ਕਿਸ ਤਰ੍ਹਾਂ ਪ੍ਰੋਬਲਮ ਹੋਈ ਤੁਹਾਡੇ ਚੂਲੇ?
ਮੈਂ ਸਕੂਲੇ ਸੱਟ ਲੱਗ ਗਈ ਸੀ।
ਅੱਛਾ, ਕਿੰਨੇ ਚਿਰ ਹੋ ਗਿਆ?
ਹੋ ਗਿਆ ਛੇ ਸੱਤ ਸਾਲ।
ਛੇ ਸੱਤ ਸਾਲ। ਉਦੋਂ ਫਿਰ ਆਪਰੇਸ਼ਨ ਕਰਾਇਆ ਸੀ ਇਹਦਾ?
ਹਾਂਜੀ, ਆਪਰੇਸ਼ਨ ਕਰਾਇਆ ਸੀਗਾ ਅਤੇ ਸਹੀ ਨਹੀਂ ਹੋਇਆ, ਪਲੇਟਾਂ ਪਈਆਂ ਹੋਈਆਂ।
ਨਹੀਂ। ਅੱਛਾ ਜੀ। ਨਹੀਂ, ਇਹ ਹੁਣ ਤੁਹਾਨੂੰ ਪ੍ਰੋਬਲਮ ਛੇ ਸੱਤ ਸਾਲ ਬਾਅਦ ਹੁਣ ਪ੍ਰੋਬਲਮ ਆਈ ਆ ਕਿ ਜਾਂ ਇਸ ਤੋਂ ਕ- ਕਾਫੀ ਚਿਰ ਹੋ ਗਿਆ?
ਹਾਂਜੀ, ਚੂਲਾ। ਨਹੀਂ, ਕਾਫੀ ਚਿਰ ਹੋ ਗਿਆ ਵਾ।
ਕਿੰਨੇ ਚਿਰ ਤੋਂ ਪ੍ਰੋਬਲਮ ਆਉਣ ਡਈ?
ਇੱਦਾਂ ਹੀ ਸੇ ਵੱਧ ਹੀ ਹੋ ਗਿਆ ਵਾ, ਛੇ ਸੱਤ ਸਾਲ ਤੋਂ ਪਹਿਲਾਂ ਵੀ ਵੱਧ ਹੀ ਹੋ ਗਿਆ। ਬੈਠਾ ਨਹੀਂ ਜਾਂਦਾ ਹੁੰਦਾ ਜਦੋਂ ਆਪਰੇਟ ਨਹੀਂ ਵੀ ਹੋਇਆ।
ਨਹੀਂ, ਜਦੋਂ ਆਪਰੇਟ ਕਰਾਇਆ ਕਿੰਨਾ ਚਿਰ ਸਹੀ ਰਹੇ ਜੇ?
ਨਹੀਂ, ਮੈਂ ਸਹੀ ਨਹੀਂ ਰਹੀ, ਇੱਦਾਂ ਹੀ ਰਹੀ ਹਾਂ ਫਿਰ ਵੀ।
ਮਤਲਬ ਸ਼ੁਰੂ ਤੋਂ ਜਿਉਂ ਆਪਰੇਟ ਕਰਾਇਆ ਸਹੀ ਹੋਇਆ ਹੀ ਨਹੀਂਗਾ।
ਹਾਂਜੀ, ਹੋਇਆ ਨਹੀਂ। ਚੂਲੇ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਡਈ ਆ, ਪੈਰਾਂ ਭਾਰ ਬੈਠਾ ਨਹੀਂ ਜਾਂਦਾ ਮੇਰੇ ਕੋਲ।
ਕੀ ਮੰਗ ਕਰਦੇ ਤੁਸੀਂ ਸਮਾਜ ਸੇਵੀ ਸੰਸਥਾਵਾਂ ਦੇ?
ਮੰਗ ਇਹੀ ਹੈ ਕਿ ਸਾਰੇ ਜਾਣੇ, ਜਿਹੜਾ ਵੀ ਮੇਰਾ ਵੀਰ ਭਰਾ ਕੁਛ ਵੀ ਆ, ਸਾਡੀ ਮਦਦ ਕਰ ਸਕੇ। ਸਾਡੇ ਗਰੀਬਾਂ ਦੇ ਇਹੀ ਹੱਥ ਜੋੜਦੇ ਹਾਂ ਤੁਹਾਡੇ ਅੱਗੇ ਵੀ।
ਦੇਖੋ ਜੀ, ਕਿੱਡੀ ਦੁਖਦਾਈ ਗੱਲ ਆ ਕਿ ਬੱਚੀ ਨਾਲ ਵੀ ਗੱਲਬਾਤ ਕੀਤੀ ਆ, ਸਾਡਾ ਵੀ ਅ, ਦੇਖ ਕੇ ਮਨ ਭਰ ਆਇਆ ਕਿ ਕਿਸ ਤਰ੍ਹਾਂ ਵਿਚਾਰੀ ਨੌਜਵਾਨ ਬੇਟੀ ਆ ਔਰ ਕਿੱਡਾ ਦੁੱਖ ਲੱਗਾ ਵਾ, ਕਿਉਂਕਿ ਜਦੋਂ ਇੱਕ ਆਪਾਂ ਚੂਲੇ ਦੇ ਸਿਰ 'ਤੇ ਆਪਣਾ ਸਾਰਾ ਸਰੀਰ ਹੁੰਦਾ ਵਾ। ਔਰ ਇਹਨਾਂ ਨੇ ਆਪਰੇਸ਼ਨ ਵੀ ਵਿਚਾਰਿਆਂ ਨੇ ਕਰਵਾਇਆ ਵਾ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ, ਪਰ ਬੇਟੀ ਦੱਸਦੀ ਹੈ ਕਿ ਜਿਉਂ ਜਦੋਂ ਦਾ ਵੀ ਆਪਰੇਸ਼ਨ ਹੋਇਆ ਵਾ ਇਹਨਾਂ ਨੂੰ ਮਤਲਬ ਸਹੀ ਤਰ੍ਹਾਂ ਨਹੀਂ ਹੋ ਸਕਿਆ। ਔਰ ਗਰੀਬ ਘਰਾਂ ਦੇ ਵਿੱਚ ਤੇ ਤੁਹਾਨੂੰ ਪਤਾ ਰੋਟੀ ਖਾਣੀ ਵੀ ਔਖੀ ਆ, ਔਰ ਡਾਕਟਰੀ ਇਲਾਜ ਤੇ ਅੱਜ ਕੱਲ੍ਹ ਡਾਕਟਰੀ ਇਲਾਜ ਬਹੁਤ ਮਹਿੰਗੇ ਆ। ਹਸਪਤਾਲਾਂ ਦੇ ਵਿੱਚ ਚੱਲ ਜਾਓ, ਉੱਥੇ ਤੇ ਡਾਕਟਰ ਗੱਲ ਹੀ ਨਹੀਂ ਕਰਦੇ, ਸਿੱਧੇ ਮੂੰਹ ਗੱਲ ਹੀ ਨਹੀਂ ਕਰਦੇ, ਮਾੜੇ ਬੰਦੇ ਦੀ ਤੇ ਬਿਲਕੁਲ ਨਹੀਂ ਸੁਣਦੇ। ਇਹ ਦੁੱਖ ਵੀ ਲੱਗ ਦੁੱਖ ਵੀ ਜ਼ਿਆਦਾਤਰ ਲੱਗਦੇ ਗਰੀਬ ਬੰਦਿਆਂ ਨੂੰ ਆ, ਜਿਨ੍ਹਾਂ ਵਿਚਾਰਿਆਂ ਕੋਲ ਇਲਾਜ ਨਹੀਂ ਹੁੰਦਾ। ਔਰ ਦੂਜੀ ਆਪਾਂ ਇਹਨਾਂ ਦੀ ਅੱਖਾਂ ਦੀ ਗੱਲ ਕਰਦੇ ਹਾਂ, ਅੱਖਾਂ ਬਿਨਾਂ ਤੇ ਬਿਲਕੁਲ ਹੀ ਜਹਾਨ ਜਿਹੜਾ ਸੁੰਨਾ ਹੋ ਜਾਂਦਾ। ਆਪਾਂ ਘਰ ਦੇ ਵਿੱਚ ਬੈਠੇ ਹਾਂ ਨਾ, ਇੱਕ ਮਿੰਟ ਵਾਸਤੇ ਬੱਤੀ ਚੱਲ ਜੇ ਤੇ ਆਪਾਂ ਨੂੰ ਕਮਲ ਪੈ ਜਾਂਦਾ ਵੀ ਹੋ ਹਨੇਰਾ ਹੋ ਗਿਆ, ਹਨੇਰਾ ਹੋ ਗਿਆ। ਪਰ ਜਦੋਂ ਕਿਸੇ ਨੂੰ ਇੱਦਾਂ ਸਦਾ ਵਾਸਤੇ ਨਿਗਾਹ ਚਲੇ ਜਾਂਦੀ ਤੇ ਉਹਦਾ ਫਿਰ ਤੇ ਕਿਸ ਤਰ੍ਹਾਂ ਰੱਬ ਹੀ ਜਾਣਦਾ ਵੀ ਉਹ ਵਿਚਾਰਾ ਕਿਸ ਤਰ੍ਹਾਂ ਟਾਈਮ ਪਾਸ ਕਰਦਾ ਵਾ। ਔਰ ਮੇਰੇ ਕੋਲ ਹੋਰ ਵੀ ਪਿੰਡ ਵਾਸੀ ਖੜ੍ਹੇ, ਮੈਂ ਇੱਕ ਮਿੰਟ ਵਾਸਤੇ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਤੇ ਤਰਲੋਚਨ ਸਿੰਘ।
ਤਰਲੋਚਨ ਸਿੰਘ ਜੀ, ਤੁਸੀਂ ਵੀ ਲਾਗੇ ਰਹਿੰਦੇ ਜੇ, ਕਿਸ ਤਰ੍ਹਾਂ ਵੇਖਦੇ ਜੇ ਇਹਨਾਂ ਦਾ ਕੀ ਮਾਹੌਲ ਘਰ ਦਾ?
ਘਰ ਦਾ ਮ, ਤੁਸੀਂ ਦੇਖਿਆ ਹੀ ਆ ਕੈਮਰੇ ਦੇ ਰਾਹੀਂ ਵੀ ਕਿ ਸਾਰਾ ਕੁਝ ਬਹੁਤ ਖਸਤਾ ਹਾਲਤ ਆ ਪਰਿਵਾਰ ਦੀ, ਕਿਉਂਕਿ ਫਾਈਨੈਂਸ਼ੀਅਲੀ ਵੀ ਅਤੇ ਉੱਦਾਂ ਵੀ ਅ, ਅੱਖਾਂ ਤੋਂ ਵੀ ਸਾਰਾ ਦਾ ਇਲਾਜ ਹੋਣ ਵਾਲਾ, ਇਹਨਾਂ ਦੀ ਬੇਟੀ ਦਾ ਵੀ ਆ, ਉਹ ਵੀ ਮਤਲਬ ਬੜਾ ਵੱਡਾ ਇੱਕ ਖਰਚਾ ਖੜ੍ਹਾ ਹੋ ਗਿਆ ਇਹਨਾਂ ਦੇ ਪਰਿਵਾਰ ਦੇ ਸਿਰ 'ਤੇ।
ਹਾਂਜੀ।
ਥੋੜ੍ਹੇ ਇੰਨਾ ਖਰਚਾ ਅਫੋਰਡ ਨਹੀਂ ਕਰ ਸਕਦੇ ਅਤੇ ਉਹਦੇ ਲਈ ਇਹੀ ਆ ਕਿ ਸਮਾਜ ਸੇਵੀ ਸੰਸਥਾਵਾਂ ਜਿੰਨੀਆਂ ਵੀ ਆ ਅਤੇ ਉਹ ਇਹਨਾਂ ਦੀ ਹੈਲਪ ਕਰਨ, ਅਸੀਂ ਇਹ ਅਪੀਲ ਕਰਾਂਗੇ। ਇਹਨਾਂ ਦਾ ਚਲੋ ਇਲਾਜ ਹੋ ਜੇ ਲੜਕੀ ਦਾ ਅਤੇ ਇਹਨਾਂ ਦੇ ਅੱਖਾਂ ਦਾ ਇਲਾਜ ਹੋ ਜੇ ਜੋਧ ਸਿੰਘ ਦਾ।
ਪਿੰਡ ਵਾਸੀਆਂ ਵੱਲੋਂ ਕ- ਕਿੱਦਾਂ ਦੀ ਸਪੋਰਟ ਮਿਲ ਰਹੀ ਹੈ?
ਪਿੰਡ ਵਾਸੀ ਵੀ ਸਹਿਯੋਗ ਕਰਦੇ ਆ ਜਿੰਨੇ ਜੋਗਾ ਕੋਈ ਹੈ ਆ। ਕਾਫੀ ਮਤਲਬ ਅੱਗੇ ਬੇਟੀ ਦੇ ਵਿਆਹ 'ਤੇ ਵੀ ਲੋਕਾਂ ਨੇ, ਦੋ ਬੇਟੀਆਂ, ਤਿੰਨ ਬੇਟੀਆਂ ਸੀ ਇਹਨਾਂ ਦੀਆਂ ਅਤੇ ਦੋ ਬੇਟੀਆਂ ਦਾ ਹੀ ਅੱਗੇ ਸ਼ਾਦੀ ਹੋਈ ਹੈ ਚਲੋ, ਅਤੇ ਲੋਕਾਂ ਨੇ ਕਿਸੇ ਨੇ ਕੁਝ ਕਿਸੇ ਨੇ ਕੁਝ ਹੈਲਪ ਕੀਤੀ ਇਹਨਾਂ ਦੀ, ਭਾਵੇਂ ਫਾਈਨੈਂਸ਼ੀਅਲੀ ਕੀਤੀ ਆ ਅਤੇ ਭਾਵੇਂ ਉੱਦਾਂ ਰਸਤਾਂ ਦੇ ਤੌਰ 'ਤੇ ਵੀ ਚਲੋ ਹੈਲਪ ਕਰਦੇ ਆ, ਨਗਰ ਨਿਵਾਸੀ ਵੀ ਕਰਦੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਹੁਣ ਕੀ ਮੰਗ ਕਰਦੇ ਤੁਸੀਂ ਸਮਾਜ ਸੇਵੀ ਸੰਸਥਾ ਕੋਲੋਂ ਇਹਨਾਂ ਵਾਸਤੇ?
ਸਮਾਜ ਸੇਵੀ ਸੰਸਥਾਵਾਂ ਨੂੰ ਇਹੀ ਆ ਕਿ ਚਲੋ ਪਰਿਵਾਰ ਦੀ ਹੈਲਪ ਜਿਹੜੀ ਆ ਉਹ ਹੋ ਜਾਵੇ, ਇਹਨਾਂ ਦਾ ਅੱਖਾਂ ਦਾ ਇਲਾਜ ਹੋ ਜੇ ਜੋਧ ਸਿੰਘ ਦਾ ਅਤੇ ਲੜਕੀ ਦਾ ਵਾ ਜਿੱਦਾਂ ਚੂਲੇ ਦਾ, ਕਿਉਂਕਿ ਬੇਟੀ ਹਜੇ ਦੇਖੋ ਕਿੱਦਾਂ ਤੁਰਦੀ, ਔਖਾ ਉਹਦੇ ਕੋਲ ਚੱਲਿਆ ਵੀ ਨਹੀਂ ਜਾਂਦਾ।
ਹਾਂਜੀ ਹਾਂਜੀ।
ਅਤੇ ਚੂਲੇ ਤੋਂ, ਕਿਉਂਕਿ ਜਵਾਨ ਲੜਕੀ ਆ, ਕੱਲ੍ਹ ਨੂੰ ਦੂਜੇ ਘਰ ਜਾਣਾ, ਬੇਗਾਨੇ ਘਰ, ਅਤੇ ਬੜੀ ਤਰਸਯੋਗ ਹਾਲਤ ਆ।
ਠੀਕ ਹੈ ਜੀ।
ਅਤੇ ਚਲੋ ਉਹਦਾ ਇਲਾਜ ਹੋ ਜੇ, ਸਮਾਜ ਸੇਵੀ ਸੰਸਥਾਵਾਂ ਇਹਨਾਂ ਦੇ ਕਰਨ ਕਿਰਪਾ। ਅਤੇ ਇਹਨਾਂ ਦਾ ਇੱਕ ਤਾਂ ਮਕਾਨ ਦਾ ਵੀ ਆ, ਮਕਾਨ ਵੀ ਕਾਫੀ ਖਸਤਾ ਹਾਲਤ ਵਿੱਚ ਆ।
ਠੀਕ ਹੈ ਜੀ।
ਜਦੋਂ ਬਾਰਿਸ਼ ਆਉਂਦੀ ਹੈ ਉਦੋਂ ਸਾਰੇ ਇਕੱਠੇ ਹੋ ਕੇ ਇੱਕ ਥਾਂ ਪੈ ਜਾਂਦੇ ਆ, ਜਦੋਂ ਚੋਂਦੇ ਆ।
ਹੂੰ।
ਆਪ ਨੂੰ ਵੀ ਲਾਗੇ ਪਤਾ ਲੱਗ ਵੀ ਜਿੱਦਾਂ ਤੇੜਾਂ ਆਈਆਂ ਮਕਾਨ ਨੂੰ ਅਤੇ ਸਾਰਾ ਕਰਕੇ, ਤੇ ਚਲੋ ਜੇ ਹੋ ਜੇ ਤਾਂ ਬਹੁਤ ਵਧੀਆ ਜੀ।
ਠੀਕ ਹੈ ਜੀ, ਧੰਨਵਾਦ ਜੀ। ਇਹ ਸਨ ਜੀ ਇਹਨਾਂ ਦੇ ਗੁਆਂਢੀ ਤਰਲੋਚਨ ਸਿੰਘ ਜੀ, ਜਿਨ੍ਹਾਂ ਨੇ ਦੱਸੇ ਇਹਨਾਂ ਦੇ ਘਰ ਦੇ ਹਾਲਾਤ ਬਾਰੇ ਵੀ ਦੱਸਿਆ। ਔਰ ਜੇਕਰ ਪਿੰਡ ਵਾਸੀਆਂ ਦੀ ਗੱਲ ਕਰੀਏ, ਪਿੰਡ ਵਾਸੀਆਂ ਨੇ ਕਾਫੀ ਮਦਦ ਕੀਤੀ ਹੈ। ਇਹ ਨਹੀਂ ਵੀ ਪਿੰਡ ਵਾਲੇ ਮਦਦ ਨਹੀਂ ਕਰਦੇ। ਇਹਨਾਂ ਦੇ ਆਪਣਾ ਅ, ਜੋਧਾ ਸਿੰਘ ਦੇ ਬੇਟੀਆਂ ਦਾ ਵੀ ਪਿੱਛੇ ਜੇ ਕਹਿੰਦੇ ਵੀ ਵਿਆਹ ਹੋਇਆ ਸੀ, ਉਹਦੇ ਵਿੱਚ ਹੀ ਪਿੰਡ ਵਾਸੀਆਂ ਨੇ ਕਾਫੀ ਸਹਿਯੋਗ ਕੀਤਾ ਵਾ। ਔਰ ਬਾਕੀ ਇਕੱਲੇ ਪਿੰਡ ਵਾਸੀਆਂ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ, ਤੇ ਸਾਰੇ ਸਾਡੇ ਸਾਰੇ ਵੀ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਸਾਰੀਆਂ ਰਲ ਮਿਲ ਕੇ ਹੰਭਲਾ ਮਾਰਨ, ਜਿੰਨਾ ਵੀ ਕਿਸੇ ਕੋਲ ਸਰਦਾ ਬਣਦਾ ਤਿਲ ਫੁੱਲ ਕਰਕੇ ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਵੀ ਜੋ ਵੀ ਸਰਦਾ ਬਣਦਾ ਇਹਨਾਂ ਦਾ ਇਹ ਹਿੱਸਾ ਪਾ ਕੇ ਇਹਨਾਂ ਦੇ ਜਿਹੜਾ ਇੱਕ ਅੱਖਾਂ ਦਾ ਇਲਾਜ ਕਰਵਾਇਆ ਜਾਵੇ। ਔਰ ਜੇ ਹੋ ਸਕੇ ਤਾਂ ਇਹਨਾਂ ਦਾ ਵਿਚਾਰਿਆਂ ਦਾ ਮਕਾਨ ਦੀ ਗੱਲ ਕੀਤੀ ਆਪਾਂ, ਮਕਾਨ ਦੀ ਵੀ ਹਾਲਾਤ ਜਿਹੜੀ ਅ, ਬਹੁਤ ਖਸਤਾ ਹਾਲਤ ਆ, ਉਹਦਾ ਵੀ ਥੋੜ੍ਹਾ ਬਹੁਤਾ ਸੁਧਾਰ ਕੀਤਾ ਜਾਵੇ। ਔਰ ਇਹਨਾਂ ਦਾ ਫੋਨ ਨੰਬਰ ਦੱਸਿਆ ਜਾਵੇ, ਜੇਕਰ ਕੋਈ ਇਹਨਾਂ ਨਾਲ ਕੰਟੈਕਟ ਕਰਨਾ ਚਾਹੁੰਦਾ ਹੋਵੇ, ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੋਵੇ, ਤੇ ਇਹਨਾਂ ਨੂੰ ਕਿਸ ਨੰਬਰ 'ਤੇ ਕੰਟੈਕਟ ਕਰ ਸਕਦਾ ਵਾ?
ਫੋਨ ਨੰਬਰ ਹੈਗਾ ਜੀ ਅਠਾਨਵੇਂ ਅੱਠ ਤਿਰਾਸੀ ਜ਼ੀਰੋ ਪਚਾਸੀ ਛਿਆਨਵੇਂ। ਫੇਰ ਦੁਬਾਰਾ ਬੋਲ ਦਿੰਦੇ ਹਾਂ, ਅਠਾਨਵੇਂ ਅੱਠ ਤਿਰਾਸੀ ਜ਼ੀਰੋ ਪਚਾਸੀ ਛਿਆਨਵੇਂ।
ਦੁਬਾਰਾ
ਇਹ ਜੋਧ ਸਿੰਘ ਦਾ ਨੰਬਰ ਹੈ ਜੀ ਪਰਸਨਲ।
ਵੇਖੋ ਜੀ, ਇਹ ਪਰਿਵਾਰ ਦਾ ਨੰਬਰ ਹੈ ਜੀ, ਹੁਣੇ ਤੁਹਾਨੂੰ ਦੱਸਿਆ ਅਠਾਨਵੇਂ ਅੱਠ ਤਿਰਾਸੀ ਜ਼ੀਰੋ ਪਚਾਸੀ ਛਿਆਨਵੇਂ। ਇਹ ਇਹ ਨੰਬਰ ਨੋਟ ਕੀਤਾ ਜਾਵੇ। ਜੇ ਕੋਈ ਵੀ ਵੀਰ ਮਦਦ ਕਰਨੀ ਚਾਹੁੰਦਾ ਹੋਵੇ ਤਾਂ ਇਸ ਨੰਬਰ 'ਤੇ ਕੰਟੈਕਟ ਕਰ ਸਕਦਾ ਵਾ। ਇਹ ਇਹਨਾਂ ਦਾ ਜੋਧ ਸਿੰਘ ਜੀ ਦਾ ਨੰਬਰ ਆ। ਬਿਲਕੁਲ ਸੱਚਾਈ ਵਾਲੀ ਗੱਲ ਆ। ਇੱਕ ਤਾਂ ਲੋਕੀ ਫੇਕ ਵੀਡੀਓ ਪਾ ਦਿੰਦੇ ਆ, ਅੱਜ ਕੱਲ੍ਹ ਇਹ ਵੀ ਬੜਾ ਟਰੈਂਡ ਚੱਲਿਆ ਵੀ ਲੋਕੀ ਵੇਖੋ ਵੇਖੀ ਫੇਕ ਵੀਡੀਓ ਪਾਈ ਜਾਂਦੇ ਆ। ਪਰ ਉਹਨਾਂ ਨੇ ਕਿਹਾ ਅਸੀਂ ਅਸੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਕੋਈ ਨਗਦ ਪੈਸੇ ਦੇ ਕੇ ਜਾਓ। ਜੇਕਰ ਕੋਈ ਮਕਾਨ ਬਣਾ ਕੇ ਦੇਣਾ ਚਾਹੁੰਦਾ ਤਾਂ ਉਹ ਸਾਡਾ ਮਕਾਨ ਬਣਾ ਦੇ, ਔਰ ਜੇ ਕੋਈ ਇਲਾਜ ਕਰਾਉਣਾ ਚਾਹ ਚਾਹੁੰਦਾ ਤਾਂ ਬਿਲਕੁਲ ਭਾਵੇਂ ਡਾਕਟਰਾਂ ਨੂੰ ਜਾ ਕੇ ਪੈਸੇ ਜਮ੍ਹਾਂ ਕਰਾ ਦੇ, ਇਹਨਾਂ ਦਾ ਇਲਾਜ ਕਰਾ ਦੇ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.